ਟੇਕਿਆ ਤੇ ਪਰ ਮਨ ਨੂੰ ਤਸੱਲੀ ਨਾ ਹੋਈ ਕਿ ਪੂਰਨ ਨਹੀਂ ਲੱਗਦੇ। ਪਰ ਜਿਸ ਵੇਲੇ ਪੂਰਨ ਗੁਰੂ ਨੂੰ ਤੱਕਿਆ ਏ, ਪੂਰਨ ਦੇ ਦਰਬਾਰ ਵਿੱਚ ਗਿਆ ਏ ਤੇ ਪੂਰਨ ਗੁਰੂ ਦੇ ਦਰਸ਼ਨ ਕੀਤੇ ਨੇ, ਫਿਰ ਗੁਰਦੇਵ ਪਾਤਸ਼ਾਹ ਨੇ ਕਿਹਾ 500 ਚੌਕੇ ਪੰਜ ਚੜਾ ਲਏ ਆ, ਦੇਖ ਮੇਰਾ ਮੋਢਾ ਜਿਸ ਵਿੱਚ ਖੁੱਭੇ ਹੋਏ ਕਿੱਲ ਨੇ। ਮੈਂ ਇੱਕ ਬੇਨਤੀ ਕਰ ਦੇਵਾਂ ਸੰਗਤ ਦੇ ਚਰਨਾਂ ਵਿੱਚ ਕਿ ਆਪਾਂ ਘਰੋਂ ਚੱਲ ਕੇ ਗੁਰੂ ਦਰਬਾਰ ਵਿੱਚ ਆਏ ਹਾਂ। ਭਾਈ ਪਰਕਰਮਾ ਕੋਈ ਠੀਕ ਹੈ, ਤੁਹਾਡੇ ਮਨ ਦੇ ਭਾਵ ਨੇ, ਪਰਕਰਮਾ ਕਰਨੀ ਗੁਰੂ ਦਰਬਾਰ ਸੇ, ਪਰ ਅੱਜ ਸੰਗਤ ਦਾ ਇਕੱਠ ਹੈ, ਅੱਜ ਆਪਾਂ ਗੁਰੂ ਦਰਬਾਰ ਵਿੱਚ ਮਕਰ ਸੰਕ੍ਰਾਂਤੀ ਦੀ ਹਾਜ਼ਰੀ ਭਰਨ ਆਏ ਆ। ਸੋ ਬੇਨਤੀ ਹੈ ਕਿ ਪਰਕਰਮਾ ਜਿਹੜੀਆਂ ਇਧਰੋਂ ਰਸਤਾ ਬੰਦ ਕੀਤਾ ਗਿਆ ਹੈ। ਸੋ ਸਾਧ ਸੰਗਤ ਜੀ, ਤੁਹਾਡੀ ਹਾਜ਼ਰੀ ਤਾਂ ਜਦੋਂ ਘਰ ਤੋਂ ਚੱਲੇ ਉਦੋਂ ਹੀ ਗੁਰੂ ਦਰਬਾਰ ਵਿੱਚ ਲੱਗ ਗਈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਫਰਮਾਨ ਕਰਦੇ, ਕਹਿੰਦੇ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਜਦ ਤੁਸੀਂ ਗੁਰੂ ਦਰਬਾਰ ਵਿੱਚ ਚੱਲ ਕੇ ਆਉਂਦੇ ਹੋ ਤਾਂ ਗੁਰੂ ਤੁਹਾਨੂੰ 10 ਕਦਮ ਲੈਣ ਵਾਸਤੇ ਆਪ ਅੱਗੇ ਚੱਲ ਜਾਂਦਾ, ਇੱਕ ਭਾਵ ਲੈ ਕੇ ਆਉਂਦਾ। ਗੁਰੂ ਸਿਰਫ ਭਾਵ ਵੇਖਦਾ ਹੈ, ਤੁਹਾਡੇ ਭਾਵ ਪ੍ਰਵਾਨ ਹੈ ਗੁਰੂ ਦਰਬਾਰ ਦੇ ਅੰਦਰ। ਸੋ ਮੱਥਾ ਟੇਕੋ ਗੁਰੂ ਮਹਾਰਾਜ ਦੇ ਅੱਗੇ, ਜੋ ਵੀ ਆਪਣਾ ਦਿਲ ਫੁੱਟ ਲੈ ਕੇ ਅਰਦਾਸ ਕਰੋ ਤੇ ਉੱਥੋਂ ਹੀ ਵਾਪਸੀ ਕਰ ਲਓ। ਸੋ ਦਾਸ ਦੀ ਬੇਨਤੀ ਪ੍ਰਵਾਨ ਕਰਨੀ। ਸਾਧ ਸੰਗਤ ਜੀ, ਮੋਢਾ ਮਿਲਿਆ ਸੀ ਭਾਈ ਮੱਖਣ ਸ਼ਾਹ ਲੁਬਾਣੇ ਨੂੰ। ਜਦੋਂ ਉਸਨੇ ਦੇਖਿਆ ਤੇ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਹ ਦੋ ਰੇ, ਗੁਰੂ ਲਾਹ ਦੋ ਰੇ, ਗੁਰੂ ਲਾਹ ਦੋ ਰੇ। ਕਦੋਂ ਪਾਇਆ? ਜਦੋਂ ਦੇਖ ਲਿਆ। ਕਦੋਂ ਪਾਇਆ? ਜਦੋਂ ਉਸਨੇ ਆਪਣੇ ਅੰਦਰ ਉਸ ਪ੍ਰਮਾਤਮਾ ਨੂੰ ਦੇਖ ਲਿਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿਖਾ ਦਿੱਤਾ ਏ, ਫਿਰ ਉਸਨੇ ਰੌਲਾ ਪਾਇਆ ਏ ਨੇ ਜਬ ਦੇਖਾ ਤਬ ਗਾਵਾ। ਫਿਰ ਗਾਇਆ ਉਸਨੇ, ਪਹਿਲਾਂ ਪਤਾ ਨਹੀਂ ਲੱਗਿਆ, ਪਹਿਲਾਂ ਜਾਣਿਆ ਹੀ ਨਹੀਂ, ਜਦੋਂ ਜਾਣ ਲਿਆ ਫਿਰ ਗਾਇਆ। ਦੂਸਰਾ ਮੋਢਾ ਮਿਲਿਆ ਸੀ ਹਿੰਦੁਸਤਾਨ ਦੇ ਡੁੱਬਦੇ ਧਰਮ ਨੂੰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਾਇਆ। ਆਮ ਗੱਲ ਚੱਲਦੀ ਕਿ ਹਿੰਦੁਸਤਾਨ ਦੇ ਨਹੀਂ, ਹਿੰਦੂਆਂ ਦੇ ਧਰਮ ਨੂੰ ਬਚਾਇਆ ਸੀ। ਸਾਧ ਸੰਗਤ ਜੀ ਨਹੀਂ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੁਸਤਾਨ ਦੇ ਧਰਮ ਨੂੰ ਬਚਾਇਆ ਸੀ। ਜਦੋਂ ਹਿੰਦੁਸਤਾਨ ਦੇ ਬਹੂ ਬੇਟੀਆਂ ਦੀ ਇੱਜ਼ਤ ਨੂੰ ਪੱਤ ਨੂੰ ਰੋਲਿਆ ਜਾਂਦਾ ਸੀ, ਜਦੋਂ ਹਿੰਦੁਸਤਾਨ ਦੇ ਮੰਦਰ ਢਾਏ ਜਾਂਦੇ ਸਨ, ਜਦੋਂ ਹਿੰਦੁਸਤਾਨ ਦੀ ਪੱਤ ਲੁੱਟੀ ਜਾਂਦੀ ਸੀ, ਉਦੋਂ ਹਿੰਦੁਸਤਾਨ ਦੀ ਰੱਖਿਆ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਬਲੀਦਾਨ ਦਿੱਤਾ, ਸੀਸ ਦਿੱਤਾ, ਸਿਰ ਦਿੱਤਾ। ਮੋਢਾ ਮਿਲਿਆ ਸੀ ਸਾਧ ਸੰਗਤ ਜੀ ਹਿੰਦੁਸਤਾਨ ਦੇ ਧਰਮ ਨੂੰ ਜਦੋਂ ਬਚਾਉਣ ਦੀ ਖਾਤਰ। ਗੁਰੂ ਦਾ ਮੋਢਾ ਮਿਲ ਜਾਣਾ ਕੋਈ ਛੋਟੀ ਗੱਲ ਨਹੀਂ। ਫਿਰ ਤੀਸਰਾ ਸਵਾਲ ਆਇਆ ਹੈ, ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਗੁਰਦੇਵ ਪਾਤਸ਼ਾਹ, ਜਿਹੜਾ ਸਿੱਖ ਫਤਿਹ ਪਿੱਛੋਂ ਗਜਾਵੇ, ਹੌਲੀ ਜਿਹੀ ਗਜਾਵੇ, ਧੀਮੀ ਜਿਹੀ ਗਜਾਵੇ, ਨਾ ਜੋਸ਼ ਵਿੱਚ ਜਾਵੇ, ਨਾ ਅੱਗੇ ਨਾ ਪਿੱਛੋਂ, ਜਿਹੜਾ ਸਿੱਖ ਫਤਿਹ ਗਜਾਵੇ ਨਾ, ਉਸ ਨੂੰ ਕੀ ਦਿਓਗੇ? ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜਿਹੜਾ ਸਿੱਖ ਨਾ ਅੱਗਿਓਂ ਨਾ ਪਿੱਛੋਂ ਨਾ ਹੌਲੀ, ਨਾ ਧੀਮੀ, ਨਾ ਜੋਸ਼ ਵਿੱਚ, ਉਸ ਦੇ ਬਲ ਮੇਰੀ ਪਿੱਠ ਹੋਵੇ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਮੁਖਾਰਵਿੰਦ। ਅੱਜ ਆਪਾਂ ਦਰਸ਼ਨ ਕਰਨੇ ਨੇ ਫਤਿਹ ਦੇ ਵਿੱਚੋਂ। ਇਹਦੇ ਫਤਿਹ ਗਜਾਉਣ ਦੇ ਨਾਲ ਦੋ ਵਾਰ ਵਾਹਿਗੁਰੂ ਦਾ ਸਿਮਰਨ ਹੋ ਜਾਇਆ ਕਰਦਾ ਏ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਏ। ਤੇ ਫਤਿਹ ਗਜਾਉਣ ਦੇ ਨਾਲ ਦੋ ਵਾਰ ਵਾਹਿਗੁਰੂ ਦਾ ਸਿਮਰਨ ਹੋ ਜਾਇਆ ਕਰਦਾ ਹੈ, ਜਪ ਹੋ ਜਾਇਆ ਕਰਦਾ ਹੈ। ਜੋ ਵਾਹਿਗੁਰੂ ਨਾਮ ਹੈ, ਐਸਾ ਪਵਿੱਤਰ ਨਾਮ ਹੈ। ਸਾਧ ਸੰਗਤ ਜੀ, ਫਤਿਹ ਦੇ ਵਿੱਚ ਕਿੰਨੀ ਵਾਰ ਆਪਾਂ ਫਤਿਹ ਗਜਾਉਂਦੇ, ਓਨੀ ਵਾਰ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ। ਸੋ ਆਓ ਸਮੁੱਚੀ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕਾਈਏ ਸੀਸ, ਮਨੋਵਿਰਤੀਆਂ ਕਰੀਏ ਇਕਾਗਰ, ਆਪਣੀਆਂ ਤੇ ਨਿਮਾਣ ਜਿਹੇ ਦਾਸ ਦੇ ਜੱਥੇ ਦੀਆਂ ਲਗਵਾਓ ਹਾਜ਼ਰੀਆਂ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ ਸਾਧ ਸੰਗਤ ਜੀ, ਸੰਗਤ ਵੱਲ ਵੇਖ ਕੇ ਮਨ ਬੜਾ ਖੁਸ਼।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਮਾਘ ਮੰਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨਾ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੰਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨਾ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਿਆ ਪਰਵਾਨ। ਜਿਸਨੂੰ ਦੇਵੈ ਦਿਆ ਕਰ, ਸੋਈ ਪੁਰਖ ਸੁਜਾਨਾ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਸ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨਾ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ।